ਉਸ ਵੇਲੇ ਸਤ ਸੰਗਤ ਜੀ ਭੇਜਣ ਵਾਸਤੇ ਕਾਂਸ਼ੀ ਨੂੰ ਇੱਕ ਆਦਮੀ ਤਿਆਰ ਕੀਤਾ।
ਕੀਨਸ ਤਿਆਰੀ ਗੁਰੂ ਕਿਰਪਾਲ।
ਬਹਾਨੇ ਨਾਲ ਮਹਾਰਾਜ ਨੇ ਕਹਿਤਾ, ਕਹਿੰਦੇ ਭਾਈ ਭਾਈ ਗੁਰਦਾਸ ਜੀ ਬੜੇ ਵਿਦਵਾਨ ਸੀ, ਕਿਤੇ ਕਾਂਸ਼ੀ ਚ ਨਾ ਗਏ ਹੋਣ, ਉੱਥੇ ਵਿਦਵਾਨ ਬਹੁਤ ਰਹਿੰਦੇ ਨੇ, ਉੱਥੇ ਆਪਾਂ ਭੇਜੋ ਕਿਸੇ ਸਿੱਖ ਨੂੰ। ਉੱਥੇ ਦੇ ਰਾਜੇ ਨੂੰ ਜਾ ਕੇ ਕਹੇ। ਜਦੋਂ ਸਤ ਸੰਗਤ ਜੀ ਤਿਆਰ ਕੀਤਾ ਸਿੱਖ,
ਦੋਹਰਾ। ਪ੍ਰੇਮ ਮਹਾ ਗੁਰਦਾਸ ਕੋ।
ਭਾਈ ਗੁਰਦਾਸ ਦਾ ਪ੍ਰੇਮ ਦੇਖ ਕੇ
ਖੈਂਚ ਲੀਨ ਗੁਰਚੀਤ।
ਗੁਰੂ ਸਾਹਿਬ ਦੇ ਚਿੱਤ ਨੂੰ ਖਿੱਚ ਲਿਆ ਭਾਈ ਗੁਰਦਾਸ ਨੇ ਪ੍ਰੇਮ ਦੇ ਨਾਲ।
ਕਰਿਓ ਤਿਆਰ ਤਬ ਮੇਵਰੋ।
ਜਦ ਹੀ ਇੱਧਰ ਸਿੱਖ ਤਿਆਰ ਕਰ ਦਿੱਤਾ ਕਾਂਸ਼ੀ ਜਾਂ ਭੇਜਣ ਵਾਸਤੇ,
ਪੁਨ ਪਰਖਨ ਕੀ ਰੀਤ।
ਦੁਬਾਰਾ ਫੇਰ ਹੋਰ ਪਰਖ ਰਹੇ ਨੇ। ਉਹ ਤਾਂ ਮੋਹਰਾਂ ਤੋਂ ਠੀਕਰੀਆਂ ਬਣਾ ਕੇ ਹੀ ਪਰਖਿਆ ਸੀ ਨਾ, ਹੁਣ ਵੀ ਪਰਖ ਰਹੇ ਨੇ ਕਿ ਹਲੇ ਵੀ ਤਾਂ ਨਹੀਂ ਹੰਕਿਆ ਹੰਕਾਰ ਹੋਵੇਗਾ ਉਹਦੇ 'ਚ।
ਚੌਪਈ। ਲਿਖਿਓ ਹੁਕਮਨਾਮਾ ਤਬ ਐਸੇ।
ਆਪ ਜੀ ਨੇ ਸਿੱਖ ਭੇਜਣ ਜਿਹੜਾ ਭੇਜਣਾ ਹੈ ਉਹਦੇ ਹੱਥ ਹੁਕਮਨਾਮਾ ਲਿਖ ਕੇ ਭੇਜਿਆ।
ਵਰਣਨ ਕਰੋ ਸੁਨਾਮੋ ਤੈਸੇ।
ਭਾਈ ਸਾਹਿਬ ਜੀ ਕਹਿੰਦੇ ਜੋ ਮਹਾਰਾਜ ਨੇ ਹੁਕਮਨਾਮਾ ਲਿਖਿਆ ਉਹ ਤੁਹਾਨੂੰ ਸੁਣਾਉਨੇ ਆ ਸੰਗਤ ਜੀ।
ਕਾਂਸ਼ੀ ਈਸ ਗੁਰੂ ਸਿੱਖ ਸੁਣੀਐ।
ਕੀ ਲਿਖਿਆ ਹੁਕਮਨਾਮਾ ਸਤ ਸੰਗਤ ਜੀ? ਕਾਂਸ਼ੀ ਦੇ ਰਾਜੇ ਨੂੰ ਲਿਖਿਆ, ਹੇ ਕਾਂਸ਼ੀ ਦੇ ਰਾਜੇ, ਤੂੰ ਗੁਰੂ ਕੀ ਸਿੱਖੀ ਧਾਰਨ ਕੀਤੀ ਹੈ, ਅਸੀਂ ਅਕਾਲ ਤਖਤ ਤੋਂ ਹੁਕਮਨਾਮਾ ਭੇਜ ਰਹੇ ਹਾਂ। ਮਹਾਰਾਜ ਕਹਿੰਦੇ ਸੁਣ ਲੈ ਧਿਆਨ ਨਾਲ।
ਤੋ ਟਿਕ ਚੋਰ ਗੁਰੂ ਕੋ ਜਣੀਐ।
ਤੇਰੀ ਕਾਂਸ਼ੀ ਵਿੱਚ ਗੁਰੂ ਘਰ ਦਾ ਚੋਰ ਆਇਆ ਹੋਇਆ ਤੇਰੇ ਪਾਸ।
ਬਾਸ ਕਰੇ ਕਾਸ਼ੀ ਮੈਂ ਹੋਏ।
ਔਰ ਕਾਂਸ਼ੀ 'ਚ ਹੋਵੇਗਾ, ਉਹ ਇੱਥੇ ਹੀ ਵਸਦਾ ਹੈ।
ਹੋ ਜੋ ਦਿਓ ਮੁਸ਼ਕਾਂ ਬੰਦ ਜੋ ਸੋਏ।
ਇੱਥੇ ਭਾਲ ਕੇ ਕਾਂਸ਼ੀ ਵਿੱਚ ਨਾ ਉਸ ਨੂੰ ਉਹਦੇ ਮੁਸ਼ਕਾਂ ਬੰਨ੍ਹਦੀ ਪਿਛਲੇ ਪਾਸੇ ਬਾਹਾਂ ਉਹਦੀਆਂ। ਆ ਸਾਡਾ ਜਿਹੜਾ ਸਿੱਖ ਅਸੀਂ ਭੇਜਦੇ ਆ, ਇਹਨੂੰ ਗ੍ਰਿਫਤਾਰ ਕਰਾ ਕੇ ਭੇਜਦੇ।
ਨਾਮ ਅਹੇ ਤਿਸ ਕੋ ਗੁਰਦਾਸ।
ਨਾਮ ਵੀ ਦੱਸ ਦਿੰਦੇ ਆ, ਉਹਦਾ ਨਾਮ ਗੁਰਦਾਸ ਹੈ, ਸਾਡੇ ਸਿੱਖ ਦਾ ਨਾਮ। ਚੋਰੀ ਕਰਕੇ ਨੱਠਿਆ ਚੋਰ ਹੈ।
ਕਰਕੇ ਕੈਦ ਪਠੋ ਹਮ ਪਾਸ।
ਉਹਨੂੰ ਕੈਦ ਕਰਕੇ ਸਾਡੇ ਪਾਸ ਭੇਜ ਦਿਓ।
ਤਬ ਹੋਏ ਗੁਰ ਕੀ ਖੁਸ਼ੀ ਬਸਾਲਾ।
ਫੇਰ ਰਾਜਾ ਤੇਰੇ ਤੇ ਗੁਰੂ ਘਰ ਦੀ ਬੜੀ ਖੁਸ਼ੀ ਹੋਊ।
ਖੋਜੋ ਚੋਰ ਪਠੋ ਤਤਕਾਲਾ।
ਇਹੋ ਜਿਹਾ ਜਿਹੜਾ ਗੁਰਦਾਸ ਚੋਰ ਹੈ ਨਾ, ਆਪ ਦੀ ਨਗਰੀ ਚੋਂ ਭਾਲ ਕੇ ਬੰਨ ਕੇ ਉਹਦੀਆਂ ਪਿਛਲੇ ਪਾਸੇ ਨੂੰ ਮੁਸ਼ਕਾਂ ਇਹ ਸਾਡੇ ਸਿੱਖ ਦੇ ਹਵਾਲੇ ਕਰਦੇ ਭੇਜਦੇ।
ਲੀਏ ਹੁਕਮਨਾਮਾ ਤਬ ਗਇਓ।
ਇਹੋ ਜਿਹਾ ਹੁਕਮਨਾਮਾ ਸਤ ਸੰਗਤ ਜੀ ਸਿੱਖ ਨੂੰ ਦੇ ਦਿੱਤਾ। ਸਿੱਖ ਪਹੁੰਚਿਆ ਕਾਂਸ਼ੀ।
ਕਾਂਸ਼ੀਪੁਰ ਮੈਂ ਪ੍ਰਾਪਤ ਭਇਓ।
ਜਦੋਂ ਸਤ ਸੰਗਤ ਜੀ ਮਜਲਾਂ ਕਰਦਾ ਕਾਂਸ਼ੀ ਚ ਪਹੁੰਚਿਆ,
ਸਭ ਵਿਖੇ ਜੈ ਹੁਤੋ ਮਹੀਪ।
ਜਿੱਥੇ ਬੜੇ ਭਾਰੀ ਸਤ ਸੰਗਤ ਜੀ ਕਚਹਿਰੀ ਸਜੀ ਹੋਈ ਆ, ਰਾਜਾ ਬੈਠਾ,
ਤੇਠਾਂ ਪਹੁੰਚਤ ਭਇਓ ਸਮੀਪ।
ਉੱਥੇ ਨੇੜੇ ਸਿੱਖ ਪਹੁੰਚਦਾ ਪਿਆ।
ਦਿਓ ਹੁਕਮਨਾਮਾ ਨਿਰਪਚੀਨਾ।
ਰਾਜੇ ਨੂੰ ਪਛਾਣ ਕੇ ਹੁਕਮਨਾਮਾ ਸਿੱਖ ਨੇ ਦੇ ਦਿੱਤਾ ਛੇਵੇਂ ਪਾਤਸ਼ਾਹ ਦਾ।
ਕਰ ਸਨਮਾਨ ਸੀਸ ਧਰ ਲੀਨਾ।
ਜਦੋਂ ਰਾਜੇ ਨੂੰ ਪਤਾ ਲੱਗ ਗਿਆ ਕਿ ਛੇਵੇਂ ਪਾਤਸ਼ਾਹ ਦਾ ਹੁਕਮਨਾਮਾ ਆਇਆ, ਸਤਿਕਾਰ ਦੇ ਨਾਲ ਸਤ ਸੰਗਤ ਜੀ ਉਹ ਕਾਗਜ਼ ਨੂੰ ਸਿਰ ਤੇ ਰੱਖ ਲਿਆ।
ਪਟ ਕਰ ਸਕਲ ਜਾਨ ਅਹਿ।
ਅਹਿਵਾਲ।
ਜਦੋਂ ਪੜ੍ਹਿਆ ਰਾਜੇ ਕਾਂਸ਼ੀ ਵਾਲੇ ਨੇ ਸਾਰਾ ਹਾਲ ਸੁਣ ਸਮਝ ਲਿਆ।
ਬੂਝੀ ਸਭਾ ਸਰਬ ਤਿਸ ਕਾਲ।
ਉਸ ਵੇਲੇ ਸਤ ਸੰਗਤ ਜੀ ਸਭਾ ਦੇ ਵਿੱਚ ਭਾਈ ਗੁਰਦਾਸ ਜੀ ਨਹੀਂ ਸਨ, ਉਹ ਆਪਣੇ ਆਸਣ ਦੇ ਉੱਤੇ ਆਰਾਮ ਕਰ ਰਹੇ ਸੀ। ਜਿੰਨੀ ਕਚਹਿਰੀ ਸਜੀ ਸੀ ਦਰਬਾਰ ਰਾਜੇ ਦਾ, ਸਾਰੇ ਲੋਕਾਂ ਨੂੰ ਪੁੱਛਿਆ ਰਾਜੇ ਨੇ,
ਗੁਰ ਕੀ ਵਸਤ ਕੌਣ ਲੈ ਆਵਾ।
ਕਹਿੰਦੇ ਭਾਈ ਕੌਣ ਇਹੋ ਜਿਹਾ ਆਦਮੀ ਹੈ ਇੱਥੇ ਰਹਿਣ ਵਾਲਾ ਕਾਂਸ਼ੀ 'ਚ ਜਿਹੜਾ ਗੁਰੂ ਕੀ ਕੋਈ ਵਸਤੂ ਚੋਰੀ ਕਰਕੇ ਲਿਆਇਆ?
ਪੂਰੀ ਵਿਖੇ ਹੋਏ ਹੈ ਕਿਸ ਥਾਵਾ।
ਇਸ ਸ਼ਹਿਰ ਵਿੱਚ ਕਿਤੇ ਹੋਊਗਾ, ਭਾਲਣਾ ਕਰੋ।
ਸਭ ਨੇ ਭਣਿਓ ਨਾ ਅਸ ਕੋ ਆਇਓ।
ਸਾਰੇ ਜਿੰਨੇ ਕਚਹਿਰੀ ਸਿਆਣੇ ਸਿਆਣੇ ਲੋਕ ਬੈਠੇ ਸੀ, ਕਹਿੰਦੇ ਰਾਜਨ ਇਹੋ ਜਿਹਾ ਤਾਂ ਬੰਦਾ ਕੋਈ ਪੰਜਾਬ ਚੋਂ ਨਹੀਂ ਆਇਆ ਜਿਹੜਾ ਉੱਥੋਂ ਚੋਰੀ ਕਰਕੇ ਲਿਆਇਆ ਹੋਵੇ ਕਾਂਸ਼ੀ 'ਚ।
ਜੇ ਆਇਓ ਲਿਓ ਨਗਰ ਖਜਾਇਓ।
ਜੇ ਕੋਈ ਆਇਆ ਵੀ ਹੈ, ਕੋਈ ਗੁਪਤ ਹੋਊਗਾ, ਆਪਾਂ ਭਾਲ ਕਰ ਲੈਂਦੇ ਆ।
ਤਬ ਰਾਜੇ ਡੰਡਮ ਤਹਿ ਫੇਰਾ।
ਉਸ ਵੇਲੇ ਰਾਜੇ ਨੇ ਢੰਡੋਰਾ ਫਿਰਾ ਦਿੱਤਾ ਸਾਰੀ ਕਾਂਸ਼ੀ ਵਿੱਚ
ਤੈਥਲ ਗੁਰੂ ਚੋਰ ਕਿਨਹੇਰਾ।
ਕਿ ਭਾਈ ਗੁਰੂ ਘਰ ਦਾ ਚੋਰ ਹੈ, ਕਿਸੇ ਨੇ ਦੇਖਿਆ ਹੋਵੇ।
ਫਿਰਿਓ ਨਗਰ ਸਾਰੇ ਕਹਿ ਪਾਇਓ।
ਇਉਂ ਸਤ ਸੰਗਤ ਜੀ ਢੰਡੋਰਾ ਫੇਰਨ ਵਾਲਾ ਸਾਰੇ ਸ਼ਹਿਰ ਵਿੱਚ ਫਿਰਿਆ, ਸਭ ਨੇ ਥਾਂ ਥਾਂ ਤੇ ਢੂੰਡ ਕੀਤੀ।
ਪੁਨ ਗੁਰਦਾਸ ਸਭਾ ਚਲ ਆਇਓ।
ਜਦ ਨੂੰ ਸਤ ਸੰਗਤ ਜੀ ਭਾਈ ਗੁਰਦਾਸ ਜੀ ਵੀ ਸ਼ਾਮ ਦਾ ਟਾਈਮ ਹੋ ਗਿਆ, ਕਥਾ ਕਰਨ ਵਾਸਤੇ ਦਰਬਾਰ 'ਚ ਆ ਗਏ।
ਉੱਚਾ ਆਸਨ ਪਰ ਬੈਠ ਉਚਾਰੇ।
ਉੱਚੇ ਆਸਣ ਦੇ ਉੱਤੇ ਬੈਠ ਕੇ ਕਥਾ ਕਰਦੇ ਸਨ,
ਸਤਿਗੁਰ ਸ਼ਬਦ ਕਰਤ ਨਿਰਧਾਰੇ।
ਗੁਰੂ ਕੇ ਸ਼ਬਦਾਂ ਦਾ ਨਿਰਣਾ ਕਰਦੇ ਸੀ ਕਥਾ।
ਭੋਗ ਪਰਿਓ ਨਿਰਪ ਭਣਿਓ ਪ੍ਰਸੰਗ।
ਜਦੋਂ ਕਥਾ ਦੀ ਸਮਾਪਤੀ ਹੋਈ, ਸਤ ਸੰਗਤ ਜੀ ਰਾਜੇ ਨੇ ਪ੍ਰਸੰਗ ਕਿਹਾ।
ਗੁਰ ਕੀ ਬਾਤ ਕਹੋ ਤੁਮ ਸੰਗ।
ਕਹਿਣ ਲੱਗੇ ਭਾਈ ਗੁਰਦਾਸ ਜੀ, ਗੁਰੂ ਸਾਹਿਬ ਕੋਲੋਂ ਸਿੱਖ ਆਇਆ, ਤੁਹਾਨੂੰ ਦੱਸ ਇੱਕ ਬਾਤ ਦੱਸਾਂ।
ਲਿਏ ਹੁਕਮਨਾਮਾ ਨਰ ਆਇਓ।
ਮੇਰੇ ਪਾਸ ਹੁਕਮਨਾਮਾ ਲੈ ਕੇ ਆਇਆ ਸਿੱਖ ਛੇਵੇਂ ਪਾਤਸ਼ਾਹ ਦਾ,
ਪਠਿਓ ਪ੍ਰਾਤ ਇਮ ਗੁਰ ਫਰਮਾਇਓ।
ਮੈਂ ਸਵੇਰੇ ਆਉਂਦਾ ਹੀ ਉਹ ਪੜ੍ਹਿਆ ਹੈ।
ਚੋਰ ਹਮਾਰੋ ਇਕ ਤੁਮ ਪਾਸ।
ਹੁਕਮਨਾਮੇ 'ਚ ਲਿਖਿਆ ਰਾਜਾ ਕਾਂਸ਼ੀ ਵਿੱਚ ਸਾਡਾ ਇੱਕ ਚੋਰ ਹੈ,
ਆਇਓ ਬਸਿਓ ਆਖਿਆ ਗੁਰਦਾਸ।
ਇੱਥੇ ਆ ਕੇ ਵਸਿਆ, ਉਹਦਾ ਨਾਮ ਗੁਰਦਾਸ ਹੈ।
ਤਿਸ ਕੀ ਮੁਸ਼ਕਾਂ ਬੰਦ ਪਠਾਵੋ।
ਉਹਦੀਆਂ ਮੁਸ਼ਕਾਂ ਬਾਹਾਂ ਪਿੱਛੇ ਨੂੰ ਬੰਨ੍ਹ ਕੇ ਸਾਡੇ ਸਿੱਖ ਦੇ ਸਪੁਰਦ ਕਰ ਦਿਓ, ਭੇਜ ਦਿਓ ਅੰਮ੍ਰਿਤਸਰ।
ਕਾਰਜ ਕਰੋ ਖੁਸ਼ੀ ਗੁਰ ਪਾਵੋ।
ਜੇ ਤੁਸੀਂ ਇਹ ਰਾਜਾ ਕੰਮ ਕਰ ਦੇਗਾ, ਤੇਰੇ ਖੁਸ਼ੀਆਂ ਬਹੁਤ ਹੋਣਗੀਆਂ ਗੁਰੂ ਘਰ ਦੀਆਂ ਤੇਰੇ ਤੇ।
ਹਮਨੇ ਸਗਰੋ ਪੁਰਖ ਜਵਾਵੋ।
ਭਾਈ ਗੁਰਦਾਸ ਜੀ, ਅਸੀਂ ਤਾਂ ਸਾਰਾ ਸ਼ਹਿਰ ਭਾਲ ਲਿਆ,
ਕਿਸੀ ਸਥਾਨ ਨਹੀਂ ਸੋ ਪਾਇਓ।
ਕਿਸੇ ਥਾਂ ਤੇ ਸਾਨੂੰ ਤਾਂ ਚੋਰ ਗੁਰੂ ਕਾ ਮਿਲਿਆ ਨਹੀਂ ਜਿਹਦਾ ਨਾਂ ਗੁਰਦਾਸ ਹੋਵੇ।
ਸੁਣ ਗੁਰਦਾਸ ਸੋ ਚਿਤ ਵਿਚਾਰੀ।
ਭਾਈ ਗੁਰਦਾਸ ਨੇ ਸੁਣ ਕੇ ਰਾਜੇ ਕੋਲੋਂ ਚਿੱਤ 'ਚ ਵਿਚਾਰ ਕੀਤੀ।
ਮੈਂ ਪਾਲਕ ਕੇ ਸੰਗ ਉਚਾਰੀ।
ਉਸ ਵੇਲੇ ਸੱਚ ਨਹੀਂ ਲੁਕੋ ਨਹੀਂ ਰੱਖਿਆ।
ਇਹ ਨਹੀਂ ਸਮਝਿਆ ਕਿ ਮੇਰੀ ਏਡੀ ਵੱਡੀ ਇੱਜ਼ਤ ਆ ਕਾਂਸ਼ੀ ਦੇ ਅੰਦਰ, ਰਾਜਾ ਮੇਰਾ ਸੇਵਕ, ਸਾਰੀ ਕਾਂਸ਼ੀ ਮੇਰੇ ਚਰਨਾਂ ਤੇ ਝੁਕਦੀ ਹੈ, ਬੜੇ ਬੜੇ ਵਿਦਵਾਨ ਪੰਡਤ ਆਸ਼ਿਸ਼ ਕਰ ਉੱਠੇ, ਇੱਥੇ ਸਭ ਮੇਰਾ ਵੱਡਾ ਏਡਾ ਵੱਡਾ ਪ੍ਰਤਾਪ ਹੈ, ਮੈਂ ਅੱਜ ਚੋਰ ਵੱਜਾਂ ਇੱਥੇ, ਮੈਨੂੰ ਸ਼ਰਮ ਆਊਗੀ। ਲਾਜ ਨਹੀਂ, ਸਤ ਸੰਗਤ ਦੀ ਪਰਵਾਹ ਨਹੀਂ ਕੀਤੀ। ਉਸ ਵੇਲੇ ਖਾਲਸਾ ਜੀ ਭਾਈ ਗੁਰਦਾਸ ਜੀ ਕਹਿੰਦੇ
ਇਹ ਤੋ ਬਾਤ ਲਿਖੀ ਸਭ ਮੇਰੀ,
ਕਹਿੰਦੇ ਰਾਜਨ ਇਹ ਤਾਂ ਮੈਂ ਹੀ ਚੋਰ ਹਾਂ ਗੁਰੂ ਘਰ ਕਾ, ਇਹ ਤਾਂ ਮੇਰੇ ਬਾਰੇ ਹੀ ਲਿਖਿਆ ਹੈ।
ਸਭ ਅਵਗੁਣ ਨਿਜ ਲੀਨੇ ਹੇਰੀ।
ਮਹਾਰਾਜ ਨੇ ਮੇਰੇ ਚੌਗੁਣ ਦੇਖੇ ਨੇ, ਮੈਂ ਚੋਰ ਹਾਂ,
ਮੈਂ ਗੁਰ ਤੇ ਤਸ ਕਰਤਾ ਕਰਕੇ,
ਮੈਂ ਚੋਰੀ ਕਰਕੇ ਆਇਆ ਗੁਰੂ ਕੱਲੀਆਂ,
ਆਇਓ ਭਾਗ ਬਿਖੋ ਬਿਮੁਖਤਾ ਧਰਕੇ।
ਮੈਂ ਬੇਮੁਖ ਹੋ ਕਰਕੇ ਭੱਜ ਕੇ ਆ ਗਿਆ ਗੁਰੂ ਕੋਲੋਂ, ਆਪੇ ਚੋਰ ਹਾਂ।
ਬਡੋ ਅਹੇ ਮੇਰੋ ਅਪਰਾਧੂ,
ਇਹ ਸਭ ਤੋਂ ਵੱਡਾ ਮੇਰਾ ਕਸੂਰ ਹੈ।
ਜਿਸ ਕੋ ਨਹੀਂ ਸਕੇ ਕਰ ਸਾਧੂ।
ਜਿਹੜਾ ਸਾਧੂ ਸ੍ਰੇਸ਼ਟ ਸੁਭਾਅ ਵਾਲਾ ਗੁਰਸਿੱਖ ਆ, ਉਹ ਇਹੋ ਜਿਹਾ ਕਸੂਰ ਨਹੀਂ ਕਰ ਸਕਦਾ।
ਤਉ ਦਿਆਲ ਨਿਜ ਬਿਰਦ ਸੰਭਾਰਾ,
ਪਰ ਫੇਰ ਵੀ ਗੁਰੂ ਸਾਹਿਬ ਦਿਆਲੂ ਨੇ ਆਪਣਾ ਪਰਨ ਸੰਭਾਲਿਆ,
ਬਖਸ਼ਨ ਹਿਤ ਕਰ ਨਿਕਟ ਹਕਾਰਾ।
ਮੈਨੂੰ ਬਖਸ਼ਣ ਵਾਸਤੇ ਬੁਲਾਇਆ ਹੈ ਵੀ ਲਿਆਓ ਕਾਂਸ਼ੀ ਤੋਂ।
ਨਿਰਪ ਸੁਨ ਬਿਸਮਿਓ ਕਹਾਂ ਕਹਿਤ ਹੋ,
ਰਾਜਾ ਸੁਣ ਕੇ ਹੈਰਾਨ ਹੋ ਗਿਆ, ਕਹਿੰਦਾ ਭਾਈ ਗੁਰਦਾਸ ਜੀ ਤੁਸੀਂ ਚੋਰ ਹੋ, ਇਹ ਤੁਸੀਂ ਕੀ ਮੂੰਹੋਂ ਕਹਿੰਦੇ ਹੋ?
ਇਤੋ ਦੋਸ਼ ਕਿਮ ਆਪਨ ਲਹਿਤ ਹੋ।
ਇੰਨਾ ਤੁਸੀਂ ਦੋਸ਼ ਕਿਵੇਂ ਆਪਣੇ ਚ ਮੰਨਦੇ ਹੋ? ਤੁਸੀਂ ਕਦੇ ਚੋਰ ਹੋ ਹੀ ਨਹੀਂ ਸਕਦੇ, ਤੁਸੀਂ ਤਾਂ ਸਾਡੀ ਕਾਂਸੀ ਸੁਧਾਰ ਕੇ ਰੱਖ ਦਿੱਤੀ, ਮੈਨੂੰ ਸਿੱਧੇ ਮਾਰਗ ਪਾ ਦਿੱਤਾ, ਸਾਰੇ ਬੜੇ ਬੜੇ ਵਿਦਵਾਨ ਕਾਂਸ਼ੀ ਦੇ ਸਾਰੇ ਭਉ ਭਗਤੀ ਚ ਜੋੜ ਦਿੱਤੇ, ਤੁਸੀਂ ਵੀ ਗੁਰੂ ਘਰ ਦੇ ਚੋਰ ਹੋ? ਮੈਨੂੰ ਨਹੀਂ ਭਰੋਸਾ ਆਉਂਦਾ। ਕਹਿੰਦਾ ਇਹ ਤਾਂ ਕੋਈ ਹੋਰ ਚੋਰ ਹੋਊਗਾ।
ਲਿਖੀ ਕੇ ਮੁਸਕੇ ਬੰਦ ਪਠਾਵੋ,
ਭਾਈ ਰਾਜਾ ਕਹਿਣ ਲੱਗਾ, ਦੇਖ ਲਿਖਿਆ ਹੋਇਆ ਵੀ ਚੋਰ ਦੀਆਂ ਪਿੱਛੇ ਮੁਸ਼ਕਾਂ ਬਾਹਾਂ ਬੰਨ੍ਹ ਕੇ ਭੇਜੋ,
ਪੁਰ ਮੈਂ ਬਸੇ ਤਾਂ ਖਜਵਾਵੋ।
ਜੇ ਸ਼ਹਿਰ ਵਿੱਚ ਵਸਦਾ ਮੈਂ ਹੋਰ ਕਿਤੇ ਭਾਲ ਲਓ,
ਕਹਾਂ ਕਰੋ ਕਹਾਂ ਕਰਿਓ ਤੁਮ ਗੁਰ ਅਪਰਾਧੂ,
ਤੁਸੀਂ ਕੀ ਕਸੂਰ ਕਰ ਦਿੱਤਾ ਗੁਰੂ ਕਾ, ਤੁਸੀਂ ਕਿਤੇ ਚੋਰ ਹੋ?
ਮਹਾ ਪ੍ਰਵੀਨ ਸੁਮਤ ਸੁਖ ਸਾਧੂ।
ਤੁਸੀਂ ਤਾਂ ਬੜੇ ਚਤਰ ਹੋ, ਸਾਧੂਆਂ ਨੂੰ ਸੁੱਖ ਦੇਣ ਵਾਲੇ ਹੋ।
ਏਕੋ ਅਪਰ ਲਿਖਿਓ ਪੁਰ ਮਈਆ,
ਇਹ ਤਾਂ ਕਿਸੇ ਹੋਰ ਬਾਰੇ ਲਿਖਿਆ ਮਹਾਰਾਜ ਜੀ ਨੇ, ਗੁਰਦਾਸ ਨਾਮ ਹੋਰਾਂ ਦਾ ਵੀ ਹੋ ਹੀ ਸਕਦਾ ਕਿਸੇ ਦਾ। ਰਾਜਾ ਭਰੋਸਾ ਨਹੀਂ ਕਰਦਾ ਖਾਲਸਾ ਜੀ,
ਸਨੇ ਸਨੇ ਖੋਜੇ ਜਹ ਕਈਆ।
ਆਪਾਂ ਜਿੱਥੇ ਕਿਤੇ ਹੌਲੀ ਹੌਲੀ ਭਾਲ ਲਾਂਗੇ।
ਇਹਾਂ ਹੋਏ ਤੋਂ ਪਠੇ ਬਣਾਈ,
ਭਾਈ ਗੁਰਦਾਸ ਨੂੰ ਰਾਜਾ ਕਹਿੰਦਾ ਜੇ ਤਾਂ ਇੱਥੇ ਲੱਭ ਗਿਆ ਗੁਰਦਾਸ ਨਾਮ ਦਾ ਕੋਈ ਚੋਰ, ਫੇਰ ਤਾਂ ਭੇਜ ਦਿਆਂਗੇ ਅੰਮ੍ਰਿਤਸਰ ਨੂੰ,
ਨਾਹਿ ਤ ਲਿਖੇ ਨਾ ਕੋਈ ਸਥਾਈ।
ਨਹੀਂ ਜਵਾਬ ਲਿਖ ਦਿਆਂਗੇ ਮਹਾਰਾਜ ਇੱਥੇ ਕੋਈ ਚੋਰ ਨਹੀਂ ਆਇਆ।
ਸੁਨ ਗੁਰਦਾਸ ਨਿਰਪਤ ਸੋ ਗਾਇਓ,
ਸੁਣ ਕਰਕੇ ਭਾਈ ਗੁਰਦਾਸ ਜੀ ਲੱਗੇ ਰਾਜੇ ਨੂੰ ਕਹਿਣ,
ਕਹਾਂ ਮੇਵਰਾ ਜੋ ਚਲ ਆਇਓ।
ਕਹਿਣ ਲੱਗੇ ਰਾਜਨ, ਜਿਹੜਾ ਸਿੱਖ ਅੰਮ੍ਰਿਤਸਰ ਤੋਂ ਚਿੱਠੀ ਲੈ ਕੇ ਆਇਆ ਨਾ ਹੁਕਮਨਾਮਾ, ਉਹਦੇ ਦਰਸ਼ਨ ਕਰਾ ਮੈਨੂੰ।
ਤਬ ਭੂਪਤ ਨਿਜ ਨਿਕਟ ਹਕਾਰਾ।
ਉਸ ਵੇਲੇ ਰਾਜੇ ਨੇ ਸਤ ਸੰਗੀ ਅੰਮ੍ਰਿਤਸਰੋਂ ਗਿਆ, ਸਿੱਖ ਕੋਲੇ ਬੁਲਾਇਆ।
ਕਰ ਚਨਾਰ ਗੁਰਦਾਸ ਹਕਾਰਾ।
ਜਦੋਂ ਸਤ ਸੰਗਤ ਜੀ ਪਛਾਣ ਕਰ ਕੀਤੀ, ਅੱਗੇ ਜਾ ਕੇ ਭਾਈ ਗੁਰਦਾਸ ਜੀ ਦੇ ਸਾਹਮਣੇ ਹੋਇਆ।
ਕਰੀ ਮੇਵਰੇ ਨੇ ਤਬ ਬੰਦਨ।
ਭਾਈ ਗੁਰਦਾਸ ਨੂੰ ਸਤ ਸੰਗਤ ਜੀ ਮੱਥਾ ਟੇਕਿਆ ਉਸ ਵੇਲੇ ਸਿੱਖ ਨੇ। ਫੇਰ ਵੀ ਗੁਰੂ ਕਾ ਘਰ ਦਾ ਬਿਰਧ ਤੇ ਮੁਖੀ ਸਿੱਖ ਤਾਂ ਸੀ ਨਾ, ਨੇੜੇ ਹੋ ਕੇ ਪਿਆਰ ਨਾਲ ਮਿਲਿਆ।
ਕੁਸ਼ਲ ਪ੍ਰਸੰਨ ਤੇ ਹੋਏ ਅਭਿਨੰਦਨ।
ਆਪਸ ਵਿੱਚ ਹੀ ਮਿਲ ਕੇ ਬਹੁਤ ਹੀ ਖੁਸ਼ ਹੋਏ ਭਾਈ ਗੁਰਦਾਸ ਤੇ ਜੋ ਅੰਮ੍ਰਿਤਸਰੋਂ ਸਿੱਖ ਗਿਆ ਸੀ ਦੋਨੋਂ
ਮਿਲੇ ਪਰਸਪਰ ਹਰਖਤ ਹੋਏ।
ਆਪਸ ਵਿੱਚ ਮਿਲ ਕੇ ਆਨੰਦ ਧਾਰਿਆ।
ਨੇ ਸਨੇ ਬਹੁ ਸਭਹਿਨ ਜੋਏ।
ਸਾਰੇ ਕਚਹਿਰੀ ਨੇ ਰਾਜੇ ਦੇ ਸਮੇਤ ਦੇਖੇ ਵੀ ਇੰਨਾ ਪਿਆਰ ਹੈ ਆਪਸ ਵਿੱਚ ਹੀ ਸਿੱਖਾਂ ਦਾ।
ਪੁਨ ਭੁਪਤ ਕੋ ਸਭ ਸਮਝਾਇਓ।
ਫੇਰ ਚੰਗੀ ਤਰ੍ਹਾਂ ਖਾਲਸਾ ਜੀ ਰਾਜੇ ਨੂੰ ਭਾਈ ਗੁਰਦਾਸ ਜੀ ਨੇ ਸਮਝਾਇਆ,
ਸਤਿਗੁਰ ਹਰਖਨ ਬਿਉਂਤ ਬਣਾਇਓ।
ਇਹ ਤਾਂ ਰਾਜਾ ਮੈਨੂੰ ਪਰਖਣ ਦੀ ਬਿਉਂਤ ਬਣਾਈ ਹੈ ਛੇਵੇਂ ਪਾਤਸ਼ਾਹ ਨੇ। ਅੱਗੇ ਤਾਂ ਮੈਂ ਫੇਲ ਹੋਈ ਗਿਆ ਸਿੱਖੀ ਤੋਂ, ਹੁਣ ਨਾ ਮੈਨੂੰ ਫੇਲ ਹੋਣ ਦੇ। ਜਿਵੇਂ ਮਹਾਰਾਜ ਦਾ ਹੁਕਮ ਹੈ ਉਸੇ ਤਰ੍ਹਾਂ ਹੀ ਤੂੰ ਮੰਨ, ਤੂੰ ਵੀ ਗੁਰੂ ਕਾ ਸਿੱਖ ਬਣਿਆ ਹੈ। ਤੂੰ ਆਪਦੇ ਸਿੱਖ ਉਹੀ ਹੁੰਦਾ ਜਿਹੜਾ ਹੁਕਮ ਮੰਨੇ। ਸਾਧਕ ਸਿੱਧ ਗੁਰੂ ਬੋ ਚੇਲੇ ਖੋਜਤ ਫਿਰੈ ਫਰਮਾਣੇ। ਹੁਕਮ ਮੰਨਣਾ ਬਹੁਤ ਔਖਾ ਹੈ। ਹੁਕਮ ਮੰਨਿਆ ਹੋਵੇ ਪ੍ਰਮਾਣ ਤਾਂ ਖਸਮੇ ਕਾ ਮਹਿਲ ਪਾਏ ਸੀ। ਜੇ ਹੁਕਮ ਮੰਨੀਏ ਫਿਰ ਹੁਕਮ ਮੰਨਿਆ ਲੇਖੇ ਲੱਗ ਜਾਵੇ ਤਾਂ ਵਾਹਿਗੁਰੂ ਦਾ ਮਹਿਲ ਪਾਈ ਦਾ ਸੱਚਖੰਡ ਨਹੀਂ ਨਹੀਂ ਮਿਲਦਾ ਹੈ। ਤੈਨੂੰ ਹੁਕਮ ਹੈ ਕਿ ਗੁਰਦਾਸ ਚੋਰ ਹੈ, ਉਹਨੂੰ ਬੰਨ੍ਹ ਕੇ ਭੇਜ ਦੇ, ਇੱਥੇ ਤੂੰ ਨਿਹਾਲ ਹੋ ਜਾਵੇਂਗਾ ਰਾਜਾ। ਇਹ ਹੁਕਮਨਾਮੇ 'ਚ ਲਿਖਿਆ ਹੋਇਆ। ਤੂੰ ਸਿੱਖੀ ਕਮਾਉਣ ਤੋਂ ਪਿੱਛੇ ਨਾ ਹਟ, ਮੇਰੀਆਂ ਮੁਸ਼ਕਾਂ ਬੰਨ੍ਹ ਕੇ ਇਹ ਸਿੱਖ ਦੇ ਸਪੁਰਦ ਕਰ ਦੇ ਮੈਨੂੰ, ਤੇ ਮੈਨੂੰ ਵੀ ਨਾ ਝੂਠਾ ਹੋਣ ਦੇ, ਮੇਰਾ ਵੀ ਜਨਮ ਸਫਲਾ ਹੋ ਜਾਵੇ। ਅੱਗੇ ਤਾਂ ਮੈਂ ਥਿੜਕ ਗਿਆ ਸਿੱਖੀ ਤੋਂ, ਸਿਦਕ ਤੋਂ ਡੋਲ ਗਿਆ। ਇਹ ਵੀ ਪਰਖ ਹੈ ਮੇਰੀ ਬਈ ਏਡੀ ਵੱਡੀ ਉੱਥੇ ਇੱਜ਼ਤ ਹੋ ਰਹੀ ਹੈ ਬਈ ਭਾਈ ਗੁਰਦਾਸ ਨੇ ਮੁਸ਼ਕਾਂ ਬਣਾਉਣੀਆਂ ਹੀ ਨਹੀਂ। ਉੱਥੇ ਕਹਿਣਗੇ ਵੀ ਐਡਾ ਵੱਡਾ ਮੇਰਾ ਜੱਸ ਹੈ, ਮੈਂ ਇੱਕ ਮੁਸ਼ਕਾਂ ਬਣਾਉਂਦਾ ਚੰਗਾ ਲੱਗਦਾ। ਇੱਥੇ ਸਤ ਸੰਗਤ ਜੀ ਪਹਿਲਾਂ ਗੁਰਸਿੱਖਾਂ ਦਾ ਘਾਣ ਕਰ ਦਿੱਤਾ। ਇਹੋ ਜਿਹੇ ਸਤ ਸੰਗਤ ਜੀ ਹੀਰੇ ਹੀਰੇ ਜਵਾਹਰਾਤਾਂ ਦੀ ਕੀਮਤ ਹੋਊ, ਗੁਰਸਿੱਖ ਨੌਜਵਾਨਾਂ ਦੀ ਕੋਈ ਕੀਮਤ ਹੈ ਖਾਲਸਾ ਜੀ? ਇਹੋ ਜਿਹੇ ਸਤ ਸੰਗਤ ਜੀ ਗੁਰਸਿੱਖ ਸੂਰਮੇ ਸ਼ਹੀਦੀਆਂ ਪਾ ਗਏ, ਮਗਰੋਂ ਜਾ ਕੇ ਅਕਾਲ ਤਖਤ ਤੇ ਮਾਫੀਆਂ ਮੰਗਣ ਲੱਗ ਗਏ ਮੂੰਹ ਚੱਕ ਚੱਕ ਕੇ। ਉਹੇ ਜਿਹੇ ਮਾਫੀ ਦੇਣ ਵਾਲੇ ਬੇਈਮਾਨ ਲੋਕ ਕੀ ਕਹੀਏ ਮਹਾਰਾਜ ਤਾਬਿਆ ਬੈਠੇ। ਉਹੇ ਜਿਹੇ ਸਤ ਸੰਗਤ ਜੀ ਮਾਫੀਆਂ ਮੰਗਣ ਵਾਲੇ ਝੂਠੇ। ਮਾਫੀ ਤਾਂ ਉਦੋਂ ਪਤਾ ਲੱਗੂ ਜਦ ਕਲਗੀਧਰ ਪਾਤਸ਼ਾਹ ਦਰਬਾਰ ਗਾਹਾਂ ਜਾਣਾ ਹੋਊ ਖਾਲਸਾ ਜੀ।
ਗੁਰਸਿੱਖਾਂ ਦੇ ਖੂਨ ਚ ਨਹਾਉਣ ਵਾਲਾ ਖਾਲਸਾ ਜੀ ਕਿਵੇਂ ਉਧਰ ਜੂਗਾ? ਸੋ ਫੇਰ ਵੀ ਜੇ ਉਹਨਾਂ ਬੇਈਮਾਨਾਂ ਮਲੇਛਾਂ ਨੇ ਤਨਖਾਹ ਲਾਈ, ਤੂੰ ਭਾਂਡੇ ਮਾਂਜ ਲਈ। ਭਾਂਡੇ ਵੀ ਕੱਲਿਆਂ ਨੇ ਨਹੀਂ ਮਾਂਜੇ, ਵੀਹ ਸੱਤ ਜੀ ਚਮਚੇ ਉਹਨਾਂ ਦੇ ਨਾਲ ਬੈਠ ਗਏ, ਅਸੀਂ ਜਦ ਤੇਰੇ ਨਾਲ ਮਾਂਜਾਂਗੇ ਤੂੰ ਮਾਂਜੀ ਨਾਲ। ਜਿਵੇਂ ਕੱਲੀ ਬਹੂ ਬਾਹਰ ਨਹੀਂ ਨਾ ਜਾਂਦੀ, ਨਮੇਲ ਨਮੇਲ ਆਈ ਹੋਈ, ਵੀਹ ਬੀਬੀਆਂ ਜਾਂਦੀਆਂ ਜੰਗਲ, ਇੱਕ ਨੂੰ ਆਉਂਦਾ ਹੁੰਦਾ, ਦੂਜੀਆਂ ਨਾਲ ਜਾਂਦੀਆਂ ਵੀ ਸੰਗਦੀ ਨਾ ਹੋਵੇ। ਇਉਂ ਖਾਲਸਾ ਜੀ ਉਹਨਾਂ ਦੀਆਂ ਇਹ ਇਹ ਤਨਖਾਹਾਂ ਲੱਗਦੀਆਂ ਨੇ, ਬਨੌਟੀ ਨਹੀਂ ਤਾਂ ਕੀ ਹੈ ਇਹ। ਵਾਹਿਗੁਰੂ ਬਖਸ਼ ਲਵੇ। ਜਿਹਾ ਜਿਹਾ ਕੋਈ ਭਾਈ ਪੰਥ ਦੀ ਸੇਵਾ ਕਰੂ ਉਹਨੂੰ ਮਹਾਰਾਜ ਫਲ ਦੇਣਗੇ। ਜਿਹੜਾ ਗੁਰੂ ਘਰ ਨਾਲ ਧੋਖਾ ਕਰੇਗਾ ਖਾਲਸਾ ਜੀ, ਉਹ ਜਨਮਾਂ ਜਨਮਾਂ ਚ ਨਰਕ ਭੋਗੇਗਾ, ਭਾਵੇਂ ਉਹਨਾਂ ਨੇ ਸਿੱਖਾਂ ਦੇ ਘਰ ਜਨਮ ਧਾਰਿਆ, ਭਾਵੇਂ ਭਾਈ ਕਿਸੇ ਪਾਸੇ ਹੋਰ ਹੈ। ਇੱਥੇ ਕੋਈ ਰਾਜਨੀਤੀ ਦਾ ਸਵਾਲ ਨਹੀਂ ਹੈ, ਤਾਂ ਸੱਚ ਹੈ ਇਸ ਦਰ ਦੇ ਉੱਤੇ। ਤਾਂ ਅੱਜ ਭਾਈ ਗੁਰਦਾਸ ਨੇ ਇਉਂ ਤਾਂ ਨਹੀਂ ਕਿਹਾ ਮੈਂ ਮੁਸ਼ਕਾਂ ਨਹੀਂ ਬਣਾਉਂਦਾ, ਮੇਰੀ ਇੱਜ਼ਤ ਨਹੀਂ ਹੈ, ਮੈਂ ਇੰਨੀ ਏਡੀ ਵੱਡੀ ਆਦਮ ਮੇਰਾ, ਮੈਂ ਗੁਰੂ ਕਹਾ ਰਿਹਾ, ਕਾਂਸ਼ੀ ਵਿੱਚ ਬੈਠਾ, ਕਾਂਸ਼ੀ ਵਿੱਦਿਆ ਦਾ ਗੜ੍ਹ ਹੈ, ਬੜੇ ਵੱਡੇ ਪੰਡਤ ਮੇਰੇ ਚਰਨਾਂ ਤੇ ਡਿੱਗ ਪਏ, ਅੱਜ ਮੈਂ ਚੋਰ ਖਵਾਉਂਦਾ ਚੰਗਾ ਲੱਗਦਾ? ਆਪ ਹੀ ਸਤ ਸੰਗੀ ਹਰ ਇੱਕ ਨੂੰ ਆਪਾਂ ਉਸ ਉਸ ਥਾਂ ਤੇ ਹੁੰਦੇ ਕੀ ਮੁਸ਼ਕਾਂ ਬਣਾ ਲੈਂਦੇ। ਭਾਈ ਗੁਰਦਾਸ ਨੇ ਰਾਜੇ ਨੂੰ ਕਿਹਾ, ਰਾਜਨ ਤੂੰ ਵੀ ਆਪਣੀ ਸਿੱਖੀ ਨਿਭਾ, ਮੈਨੂੰ ਵੀ ਡੋਲਣ ਨਾ ਦੇ, ਮੈਂ ਅੱਗੇ ਫੇਲ ਹੋ ਗਿਆ, ਜੋ ਮਹਾਰਾਜ ਦਾ ਹੁਕਮ ਹੈ ਇਹ ਹਰੇ ਵੀ ਮੇਰੀ ਪਰਖ ਕਰ ਰਹੇ ਨੇ। ਉਸੇ ਤਰ੍ਹਾਂ ਹੀ ਮੈਂ ਮੇਰੀਆਂ ਬਾਹਾਂ ਪਿੱਛੇ ਨੂੰ ਬੰਨ੍ਹ ਕੇ ਸਿੱਖ ਦੇ ਸਪੁਰਦ ਕਰਦੇ ਜਿਵੇਂ ਚੋਰਾਂ ਨੂੰ ਕਰੀਦਾ ਹੈ।
ਪ੍ਰਥਮ ਠੀਕਰੀ ਧਨ ਕੀ ਕੀਨ,
ਪਹਿਲਾਂ ਮਹਾਰਾਜ ਨੇ ਮੈਨੂੰ ਪਰਖਣ ਵਾਸਤੇ ਧਨ ਦੀਆਂ ਠੀਕਰੀਆਂ ਬਣਾਤੀਆਂ,
ਮੈਂ ਤਬ ਭਰਮਿਓ ਸਕਿਓ ਨ ਚੀਨ।
ਮੈਂ ਪਛਾਣ ਨਾ ਸਕਿਆ, ਭਰਮ ਗਿਆ, ਡੋਲ ਗਿਆ।
ਗੁਰ ਕੇ ਚਰਿਤ ਅਗੰਮ ਨ ਜਨੀਅਤ,
ਇਸ ਕਰਕੇ ਗੁਰੂ ਕੇ ਜਿਹੜੇ ਚਰਿੱਤਰ ਕੌਤਕ ਨੇ, ਅਗੰਮ ਨੇ, ਮਨ ਦੀ ਆਪਣੀ ਪਹੁੰਚ ਨਹੀਂ ਉੱਥੇ, ਮੈਂ ਜਾਣੇ ਨਾ।
ਸਿੱਖ ਸੰਭਾਰ ਸਕੇ ਨ ਪਨੀਅਤ।
ਸਿੱਖ ਜੇ ਗੁਰੂ ਸਾਹਿਬ ਸਾਂਗ ਵਰਤੇ, ਸਿੱਖ ਕਸੌਟੀ ਤੇ ਪੂਰਾ ਨਹੀਂ ਉਤਰ ਸਕਦਾ ਹੈ।
ਮੁਸ਼ਕਾਂ ਬਾਂਧਨ ਰਿਸ ਕਰ ਕਹਿਬੋ,
ਇਸ ਵੇਲੇ ਵੀ ਜਿਹੜਾ ਗੁੱਸਾ ਧਾਰ ਕੇ ਹੁਕਮਨਾਮੇ 'ਚ ਲਿਖੇ ਮੁਸ਼ਕਾਂ ਬੰਨ੍ਹ ਕੇ ਭੇਜੋ, ਇਹਦੇ ਵਿੱਚ ਵੀ ਰਾਜ ਭੇਤ ਹੈ ਕੋਈ,
ਇਸਮੇ ਤਿਮ ਪਰਖਨ ਬਿਦ ਲਹਿਬੋ।
ਇਹਦੇ 'ਚ ਵੀ ਪਰਖਣ ਦੀ ਜੁਗਤੀ ਆ ਵੀ ਭਨਾਉਂਦਾ ਕਿ ਨਹੀਂ ਮੁਸ਼ਕਾਂ। ਐਡਾ ਵੱਡਾ ਜੱਸ ਆਪਣਾ ਫੈਲਾ ਲਿਆ ਕਾਂਸ਼ੀ ਵਿੱਚ।
ਅਬ ਮੈਂ ਨਹਿ ਪਰਮਨ ਕੋ ਤਰਹੂੰ,
ਹੁਣ ਨਹੀਂ ਕਹਿੰਦਾ ਮੈਂ ਭਰਮ ਦਾ, ਗੁਰੂ ਸਾਹਿਬ ਦਾ ਹੁਕਮ ਸੱਤ ਕਰਕੇ ਮੰਨਾਂਗਾ,
ਲਿਖਿਓ ਜਥਾ ਸੋਈ ਬਿਦ ਕਰਹੂੰ।
ਜੋ ਹੁਕਮਨਾਮੇ 'ਚ ਲਿਖਿਆ ਉਹੀ ਵਿਧੀ ਕਰੋ।
ਤਿਮ ਤਸਕਰ ਹੋਏ ਦਰਸੋਂ ਜਾਏ,
ਇਹ ਚੋਰ ਬਣ ਕੇ ਹੀ ਜਾ ਕੇ ਮੱਥਾ ਟੇਕਾਂਗਾ ਮੁਸ਼ਕਾਂ ਬਣਾ ਕੇ,
ਚੋਰੀ ਕਰੀ ਜੋ ਲਿਓ ਬਖਸ਼ਾਏ।
ਜਿਹੜੀ ਮੈਂ ਚੋਰੀ ਗੁਰੂ ਘਰ ਦੀ ਕਰੀ ਆ ਜਾ ਕੇ ਬਖਸ਼ਾ ਲਾਂਗਾ।
ਤੁਮ ਗੁਰ ਹੁਕਮ ਨ ਫੇਰਨ ਕਰੀਏ,
ਤੂੰ ਵੀ ਰਾਜਾ ਗੁਰੂ ਕਾ ਹੁਕਮ ਨਾ ਮੋੜ।
ਦੇਉ ਮੁਸ਼ਕਾਂ ਬੰਦ ਆਗੇ ਧਰੀਏ।
ਆਪਣੇ ਹੱਥੀਂ ਮੇਰੀਆਂ ਬਾਹਾਂ ਪਿੱਛੇ ਪਾਸੇ ਨੂੰ ਬੰਨ ਕੇ ਇਹ ਸਿੱਖ ਦੇ ਮੂਹਰੇ ਲਾ ਦੇ ਮੈਨੂੰ ਚੋਰਾਂ ਵਾਂਗੂ।
ਨਿਰਪ ਜੁਤ ਸਬਾਬ ਸਭੀ ਬਿਸਮਾਈ।
ਖਾਲਸਾ ਜੀ, ਜਿੰਨੀ ਕਚਹਿਰੀ ਸੀ ਨਾ ਰਾਜੇ ਦੀ ਲੱਗੀ ਹੋਈ, ਸਾਰੇ ਲੋਕ ਹੈਰਾਨ ਹੋ ਗਏ। ਵੱਡੇ ਵੱਡੇ ਵਿਦਵਾਨ ਪੰਡਤ ਬੈਠੇ ਨੇ, ਸਾਧੂ ਸੰਨਿਆਸੀ ਬੈਠੇ, ਹੈਰਾਨ ਹੋ ਗਏ ਕਿ ਅੱਜ ਸਾਨੂੰ ਦੇਣ ਵਾਲਾ ਉਪਦੇਸ਼, ਸਾਰੀ ਕਾਂਸ਼ੀ ਦਾ ਪੂਜਨੀਕ ਗੁਰੂ ਘਰ ਦਾ ਚੋਰ। ਜੇ ਗੁਰੂ ਘਰ ਦੇ ਚੋਰ ਇੰਨੀ ਕਰਨੀ ਵਾਲੇ ਨੇ ਤਾਂ ਜਿਹੜੇ ਗੁਰਸਿੱਖ ਹੋਣਗੇ ਉਹਨਾਂ ਦੀ ਕਿੰਨੀ ਕੁ ਪਦਵੀ ਹੋਊਗੀ। ਸਾਧ ਸੰਗਤ ਜੀ, ਸਾਰੀ ਕਾਂਸ਼ੀ ਕੰਬ ਗਈ, ਉੱਥੇ ਦੇ ਸਾਧੂ ਵਿਦਵਾਨ ਕੰਬ ਗਏ ਕਿ ਐਡੀ ਵੱਡੀ ਗੁਰੂ ਨਾਨਕ ਦੇਵ ਦੇ ਘਰ ਦੀ ਮਹਿਮਾ, ਗੁਰੂ ਘਰ ਦੇ ਚੋਰਾਂ ਦੀ ਐਡੀ ਵੱਡੀ ਨਿਰਮਲ ਬੁੱਧੀ, ਜਿਹੜੇ ਗੁਰਸਿੱਖ ਹੋਣਗੇ ਉਹਨਾਂ ਦਾ ਕਿੰਨਾ ਕੁ ਵੱਡਾ ਭਾਰੀ ਪ੍ਰਤਾਪ ਹੋਵੇਗਾ। ਸਾਰੇ ਦੰਗ ਰਹਿ ਗਏ।
ਅਗੰਮ ਗੁਰੂ ਗਤ ਕੋ ਲਖ ਪਾਈ।
ਕਹਿੰਦੇ ਗੁਰੂ ਸਾਹਿਬ ਦੀ ਗਤੀ ਕੋਈ ਜਾਣ ਨਹੀਂ ਸਕਦਾ, ਅਗੰਮ ਹੈ।
ਕਹਿ ਬੋ ਬਾਰ ਪੂਜਾ ਬੰਦਵਾਈ।
ਬਹੁਤ ਵਾਰੀ ਕਹਿ ਕੇ ਰਾਜਾ ਡਰਦਾ ਬੰਨੇ ਨਾ, ਫੇਰ ਵੀ ਭਾਈ ਗੁਰਦਾਸ ਨੇ ਬਾਹਾਂ ਬਣਾਈਆਂ।
ਚਲ ਬੇ ਤਿਆਰ ਪਇਓ ਸਹਸਾਈ।
ਜਦੋਂ ਚੱਲਣ ਨੂੰ ਛੇਤੀ ਤਿਆਰ ਹੋਇਆ, ਬਹੁਤਾ ਕਾਹਲਾ ਸੀ, ਪਤਾ ਸੀ ਵੀ ਜਾ ਕੇ ਦਰਸ਼ਨ ਕਰਾਂ।
ਤਬ ਨਿਰਪ ਭਣਿਓ ਮੋਹ ਲੇਹੁ ਸਾਥ।
ਰਾਜਾ ਸਾਧ ਜੀ ਪ੍ਰੇਮ ਦੀ ਖਿੱਚ ਕਰਕੇ ਕਹਿੰਦਾ, ਭਾਈ ਗੁਰਦਾਸ ਜੀ, ਮੈਂ ਕਾਂਸ਼ੀ ਦਾ ਰਾਜ ਕੀ ਕਰਨਾ, ਮੈਨੂੰ ਵੀ ਨਾਲ ਹੀ ਲੈ ਚੱਲੋ,
ਦਰਸ ਕਰਾਓ ਸ੍ਰੀ ਗੁਰਨਾਥ।
ਐਸੇ ਸਤਿਗੁਰਾਂ ਦੇ ਸੁਆਮੀ ਦੇ ਮੈਨੂੰ ਵੀ ਦਰਸ਼ਨ ਕਰਾ ਦਿਓ।
ਧੀਰਜ ਦਈ ਤਿਨੇ ਗੁਰਦਾਸ।
ਉਸ ਵੇਲੇ ਭਾਈ ਗੁਰਦਾਸ ਨੇ ਧੀਰਜ ਦਿੱਤੀ,
ਪੁੰਨ ਆਗਮਨ ਕਰੋ ਗੁਰ ਪਾਸ।
ਹੇ ਰਾਜਨ, ਮਗਰੋਂ ਆ ਜੀ ਮੇਥੋਂ, ਚੋਰਾਂ ਦੇ ਨਾਲ ਨਹੀਂ ਰਾਜੇ ਤੁਰਦੇ ਹੁੰਦੇ। ਜੇ ਮੈਂ ਤੈਨੂੰ ਲੈ ਕੇ ਗਿਆ ਫੇਰ ਵੀ ਇਹਦੇ ਵਿੱਚ ਮੇਰੀ ਘਾਟ ਹੈ, ਮੈਂ ਉੱਥੇ ਮੇਰੇ ਚ ਮਾਣ ਆ ਜਾਵੇਗਾ, ਮੈਂ ਰਾਜਿਆਂ ਨੂੰ ਸੇਵਕ ਬਣਾਈ ਤੁਰਿਆ ਆਉਣਾ। ਇਸ ਵੇਲੇ ਨਾ ਹੁਣ ਤੂੰ ਜਾਈਂ, ਚੋਰ ਦੇ ਨਾਲ ਨਹੀਂ ਕੋਈ ਤੁਰਦਾ ਹੁੰਦਾ ਹੈ, ਤੂੰ ਮਗਰੋਂ ਆ ਜੀ ਮਹਾਰਾਜ ਦੇ ਦਰਸ਼ਨਾਂ ਨੂੰ, ਮੈਨੂੰ ਜਾਣ ਦੇ,
ਮੋਹਿ ਸੰਗ ਨੇ ਬਣੇ ਚਲਨ ਕੋ।
ਮੇਰੇ ਨਾਲ ਤੇਰਾ ਜਾਣਾ ਨਹੀਂ ਬਣਦਾ।
ਤਬ ਸਭ ਤਬ ਸਭ ਇਸਕੇ ਸਿੱਖ ਮਿਲਨ ਕੋ।
ਉਸ ਵੇਲੇ ਜਿੰਨੇ ਸਿੱਖ ਸੇਵਕ ਸੀ ਸਤ ਸੰਗੀ ਕਾਂਸ਼ੀ ਦੇ ਮਿਲਣ ਨੂੰ ਆਏ, ਪਤਾ ਲੱਗ ਗਿਆ ਜਿਉਂ-ਜਿਉਂ ਕਿ ਭਾਈ ਗੁਰਦਾਸ ਜੀ ਉਹ ਤਾਂ ਚੋਰ ਨੇ ਗੁਰੂ ਘਰ ਦੇ, ਅੱਜ ਮੁਸ਼ਕਾਂ ਬਣਾ ਕੇ ਅੰਮ੍ਰਿਤਸਰ ਨੂੰ ਮੁੜ ਰਹੇ ਨੇ।
ਪਏ ਹਜ਼ਾਰੋਂ ਮਿਲ ਇਕ ਥਾਈ।
ਜਿਨ੍ਹਾਂ ਦੇ ਅੰਦਰ ਬੜੀ ਭਾਰੀ ਸ਼ਰਧਾ ਸੀ, ਹਜ਼ਾਰਾਂ ਦੀ ਗਿਣਤੀ 'ਚ ਇੱਕ ਥਾਂ ਇਕੱਠੇ ਹੋਏ।
ਕਹਿ ਧੀਰਜ ਕੋ ਦੀਨ ਬਨਾਈ।
ਸਾਰਿਆਂ ਨੂੰ ਧੀਰਜ ਦਿੱਤੀ ਭਾਈ ਗੁਰਦਾਸ ਨੇ, ਭਾਈ ਤੁਸੀਂ ਇੱਥੇ ਰਹੋ।
ਸੰਗ ਚੱਲਣ ਕੋ ਸੰਗਤ ਭਈ।
ਸਾਰੀ ਸੰਗਤ ਕਾਂਸ਼ੀ ਦੀ ਬਹੁਤ ਗਿਣਤੀ 'ਚ ਹੋ ਗਈ ਨਾਲ ਚੱਲਣ ਵਾਸਤੇ।
ਕਹਿ ਬੋ ਬਾਰ ਹਟਾਏ ਸੋ ਦਈ।
ਬਹੁਤ ਵਾਰੀ ਕਹਿ ਕੇ ਭਾਈ ਗੁਰਦਾਸ ਨੇ ਹਟਾਇਆ ਕਿ ਹੁਣ ਨਾ ਤੁਸੀਂ ਮੇਰੇ ਨਾਲ ਜਾਓ, ਮਗਰੋਂ ਜਾਇਓ ਦਰਸ਼ਨਾਂ ਨੂੰ।
ਤਉ ਸਾਥ ਸਹਿ ਸਿੱਖ ਪੇ ਸਾਥ।
ਫੇਰ ਵੀ ਖਾਲਸਾ ਜੀ ਮੱਲੋ ਮੱਲੀ ਸੱਤ ਸੌ ਪੰਡਤ ਸਿੱਖ ਬਣਿਆ ਹੋਇਆ ਨਾਲ ਚੱਲਿਆ ਭਾਈ ਗੁਰਦਾਸ ਦੇ।
ਬਿਸਮਤ ਭਨੇ ਪਿਖੇ ਗੁਰਨਾਥ।
ਹੈਰਾਨ ਹੁੰਦੇ ਨੇ, ਕਹਿੰਦੇ ਉੱਥੇ ਚੱਲ ਕੇ ਦਰਸ਼ਨ ਕਰਾਂਗੇ ਇਹੇ ਜਿਹੇ ਗੁਰੂਆਂ ਦੇ ਜਿਨ੍ਹਾਂ ਦੇ ਚੋਰ ਵੀ ਏਡੀ ਕਰਨੀ ਵਾਲੇ ਨੇ, ਉਹਨਾਂ ਦੇ ਤੀਰਥ ਦੇ ਦਰਸ਼ਨ ਕਰਾਂਗੇ, ਨਾਲੇ ਅੰਮ੍ਰਿਤਸਰ ਦੇ ਜਿਨ੍ਹਾਂ ਦੀ ਮਹਿਮਾ ਸੁਣੀ ਹੈ, ਨਾਲੇ ਗੁਰੂਆਂ ਦੇ ਦਰਸ਼ਨ ਕਰਾਂਗੇ, ਚੱਲੀਏ ਨਾਲ।
ਮੁਸ਼ਕਨ ਕੋ ਬੰਧਵਾਏ ਪਿਆਨ।
ਇਉਂ ਖਾਲਸਾ ਜੀ ਪਿੱਛੇ ਨੂੰ ਬਾਹਾਂ ਬਣਾ ਕੇ ਭਾਈ ਗੁਰਦਾਸ ਜੀ ਚੱਲ ਪਏ।
ਹਟਿਓ ਨਿਰਪਤ ਪੁਨ ਬੰਧਨ ਠਾਨਾ।
ਰਾਜਾ ਸੱਤ ਜੀ ਦੂਰ ਥਾਈਂ ਵਿਦਿਆ ਕਰਨ ਗਿਆ, ਫੇਰ ਹਟਿਆ।
ਅਪਰ ਸਭਨ ਬੂਝੋ ਸਭ ਰੀਤ।
ਹੋਰ ਸਾਰਿਆਂ ਨੂੰ ਪੁੱਛਣਾ ਕੀਤਾ,
ਪਿਖ ਕੌਤਕ ਬਿਸਮਾਵਤ ਚੀਤ।
ਸਾਰੇ ਹੀ ਤਾਂ ਸੰਗਤ ਜੀ ਦੇਖ ਕਰਕੇ ਕੌਤਕ ਹੈਰਾਨ ਹੋ ਰਹੇ ਨੇ।
ਪੰਚ ਕੋਸ ਲਗ ਨਿਰਪ ਜੁਤ ਆਏ।
ਪੰਜ ਕੋਹ ਤੱਕ ਸਤ ਸੰਗਤ ਜੀ ਰਾਜੇ ਦੇ ਸਮੇਤ ਕਾਂਸ਼ੀ ਦੇ ਲੋਕ ਵਿਦਿਆ ਕਰਨ ਆਏ, ਕਾਂਸ਼ੀ ਤੋਂ ਬਾਹਰ ਨਿਕਲ ਕੇ।
ਪੁਨ ਬੋ ਬਾਰੀ ਕਹਿਓ ਹਟਾਏ।
ਫੇਰ ਭਾਈ ਗੁਰਦਾਸ ਨੇ ਬਹੁਤ ਵਾਰੀ ਕਿਹਾ, ਭਾਈ ਹੁਣ ਤੁਸੀਂ ਮੁੜ ਜਾਓ।
ਏਕ ਮੰਜ਼ਿਲ ਸਭ ਚਲ ਕਰ ਆਏ।
ਇੱਕ ਮਜਲ ਸਤ ਸੰਗਤ ਜੀ ਫੇਰ ਵੀ ਹੋਰ ਗਾਹਾਂ ਆਏ ਚੱਲ ਕੇ।